ਹਾਂਜੀ ਵੀਰ ਜੀ, ਰਾਤੀ ਤੇ ਬੜਾ ਘੱਟ ਹੀ ਪਾਣੀ ਆ, ਹੁਣ ਬੜਾ ਤੇਜ਼ ਹੋਇਆ ਜੇ। ਰਾਤੀ ਤੇ ਪਹਿਲਾਂ ਮਸਾਂ ਮਸਾਂ ਆਉਣ ਡਿਆ ਉਧਰ ਹੀ ਮਾੜਾ ਮਾੜਾ ਆਹ, ਤੇ ਹੁਣ ਬੜਾ ਜ਼ਿਆਦਾ ਵਹਾਅ ਹੋਣ ਡਿਆ ਹੁਣ ਪੈਣ ਡਿਆ ਜੀ।
ਉਹ ਤੇਜ਼ ਇਹ ਆ ਵੀ ਹੁਣ ਏਕ ਜੀ ਪਾਣੀ ਸਾਰਾ ਇੱਕੋ ਹੋ ਗਿਆ ਨਾ, ਪੱਧਰਾ ਹੋ ਗਿਆ ਪਾਣੀ।
ਪਿੱਛੋਂ ਬੜਾ ਪਾਣੀ ਤੇਜ਼ ਆਉਣ ਡਿਆ ਨਾ, ਉਹਦੇ ਕਾਰਨ ਆਉਣ ਡਿਆ ਪਾਣੀ। ਰਾਹ ਬਣਾ ਲਿਆ, ਹੁਣ ਤੁਰਿਆ ਆਉਣ ਡਿਆ ਪਾਣੀ ਆਪਣੇ ਆਪ ਨੂੰ।
ਤੇ ਪਰਲੀ ਸਾਈਡ ਬਹੁਤ ਜ਼ਿਆਦਾ ਤੇਜ਼ ਪਾਣੀ ਪੈਲੀਆਂ ਦੇ ਵਿੱਚ ਡਿੱਗਣ ਡਿਆ ਹੈ। ਸਾਰੇ ਪਿੰਡ ਨੂੰ ਘੇਰਾ ਪਿਆ ਅੱਜ ਪਾਣੀ ਦਾ। ਨੁਕਸਾਨ ਹੋਇਆ ਪੈਲੀਆਂ ਦਾ ਤੇ ਫਸਲਾਂ ਬਹੁਤ ਮਾਰੀਆਂ ਗਈਆਂ ਏ। ਤੇ ਜਦ ਅਸੀਂ 4 ਸਾਲ 5 ਸਾਲ ਪਿੱਛੇ ਚੱਲ ਗਏ ਆ ਤੇ ਸਾਡਾ ਕੁਝ ਨਾ ਕੁਝ ਸੋਚਿਆ ਜਾਵੇ ਗਾਂਹ ਵਾਸਤੇ। ਅਸੀਂ ਖਾਣਾ ਕਿੱਥੋਂ ਆ? ਇਹੋ ਖਾਣਾ ਸੀ ਤੇ ਇਹੋ ਹੀ ਕਮਾਉਣਾ ਸੀ। ਇਹ ਸਾਰਾ ਸਾਡਾ ਸਮੇਂ ਮਾਰ ਹੋ ਗਈ ਹੈ ਤੇ ਸਾਨੂੰ ਕੋਈ ਨਾ ਕੋਈ ਸਹੂਲਤਾਂ ਗਾਂਹ ਵਾਸਤੇ ਦਿੱਤੀਆਂ ਜਾਣ। ਬਹੁਤ ਜ਼ਿਆਦਾ ਗਰੀਬ ਹੋ ਗਏ ਅਸੀਂ ਅੱਗੇ ਨੂੰ।
ਕਿੰਨਾ ਕੁ ਪਾਣੀ?
ਪਾਣੀ ਘੱਟੋ ਘੱਟ 5-6 ਫੁੱਟ ਤੋਂ ਤਾਂ ਹੈਗਾ ਏ। ਤੇ ਝੋਨੇ ਸਭ ਡੁੱਬ ਗਏ ਆ ਤੇ ਪਤਾ ਨੀ ਲੱਗਣ ਡਿਆ ਝੋਨਾ ਕਿੱਥੇ ਤੇ ਪਾਣੀ ਛੱਪੜ ਕਿੱਥੇ ਆ। ਬਹੁਤ ਜ਼ਿਆਦਾ ਚੋ ਪਾਣੀ ਤੁਸੀਂ ਨਜ਼ਰ ਆਉਂਦੀ ਆ, ਪਾਣੀ ਪਾਣੀ ਆ ਆਉਂਦਿਆ ਹੈ। ਇਹ ਸਾਡਾ ਭਵਿੱਖ ਜਿਹੜਾ ਸਾਰਾ ਡੁੱਬਿਆ ਪਿਆ ਹੈ। ਬਹੁਤ ਜ਼ਿਆਦਾ ਪਾਣੀ ਆ। ਪਾਣੀ ਤੋਂ ਵੱਧ ਹੋਰ ਕੋਈ ਚੀਜ਼ਾਂ ਨੂੰ ਨਜ਼ਰ ਨਹੀਂ ਆਉਂਦੀ ਕੋਈ ਵੀ, ਕੋਈ ਝੋਨਾ ਕੋਈ ਕੁਝ ਨਹੀਂ ਨਜ਼ਰ ਆਉਣ ਡਿਆ ਸਾਨੂੰ। ਸਾਰਾ ਪਾਣੀ ਪਾਣੀ ਨਜ਼ਰ ਆਈ ਜਾਣ ਡਿਆ। ਜਿੱਧਰ ਨੂੰ ਵੇਖੀ ਉਧਰ ਪਾਣੀ, ਜਿੱਧਰ ਨੂੰ ਵੇਖੀ ਉਧਰ ਪਾਣੀ। ਸਾਰੇ ਪਿੰਡ ਦੇ ਵਿੱਚ ਚਾਰ ਸਵੇਰੇ ਪਾਣੀ ਘੁੰਮ ਗਿਆ। ਸਿਰਫ ਦੋ ਚਾਰ ਘਰ ਹੀ ਆ ਜਿਹੜੇ ਬਚੇ ਪਾਣੀ ਤੋਂ, ਬਾਕੀ ਸਭ ਪਾਣੀ ਚੱਲਣ ਡਿਆ ਜੇ।